ਗੁਰਦਾਸਪੁਰ ਦੀ 7 ਨੰਬਰ ਸਕੀਮ ਦੇ ਨੇੜੇ ਸਥਿਤ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਅਣਪਛਾਤਿਆਂ ਨੇ ਚਲਾਈਆਂ ਗੋਲੀਆਂ। ਸ਼ੀਸ਼ੇ ਉੱਪਰ ਲੱਗੇ ਗੋਲੀਆਂ ਦੇ 4-5 ਰੌਂਦ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕਰ ਰਹੇ ਮਾਮਲੇ ਦੀ ਜਾਂਚ। ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਸੰਜੇ ਕੁਮਾਰ ਸ਼ਰਮਾ ਨੇ ਕਿਹਾ ਕਿ 2 ਮਹੀਨੇ ਪਹਿਲਾਂ ਉਹਨਾਂ ਨੂੰ 20 ਲੱਖ ਰੁਪਏ ਦੀ ਫਿਰੌਤੀ ਲਈ ਆਈ ਸੀ ਕਾਲ।
ਅਜੇ ਕੁਮਾਰ ਸ਼ਰਮਾ ਤੇ ਸੈਂਟਰ ਨਾਮ ਜ਼ੈਨਿਥ ਗਾਈਡੈਂਸ ਪ੍ਰਾਈਵੇਟ ਲਿਮਟਿਡ ਹੈ। ਤੇ ਗੱਲ ਤੁਸੀਂ ਤੁਹਾਡੇ ਸਾਹਮਣੇ ਹੈ ਭਾਜੀ, ਦੇਖੋ 4 5 5 6 ਰਾਉਂਡ ਜਿਹੜਾ ਗੋਲੀ ਦੇ ਫਾਇਰ ਹੋਏ ਨਾ, ਇਹ ਸਾਡੇ ਆਉਣ ਤੋਂ ਪਹਿਲਾਂ ਦੀ ਗੱਲ ਹੈ। ਵੈਸੇ ਅੱਜ ਮਤਲਬ ਕੱਲ ਤੱਕ ਤਾਂ ਨਹੀਂ ਸੀ, ਮਤਲਬ ਸਵੇਰੇ ਆਉਣ ਤੋਂ ਪਹਿਲਾਂ ਦੀ ਗੱਲ ਹੈ ਸਾਨੂੰ ਕਿ ਮੈਂ ਤਾਂ ਹੁਣ ਹੀ ਜਸਟ ਆਇਆ, ਮੈਨੂੰ ਸਟਾਫ ਨੇ ਦੱਸਿਆ ਕਿ ਇੱਦਾਂ ਦਾ ਮਤਲਬ ਇੱਥੇ ਗੋਲੀਆਂ ਚੱਲ ਗਈਆਂ ਨੇ, ਪਰ ਪਹਿਲਾਂ ਤੋਂ ਚੱਲੀਆਂ ਹੋਈਆਂ ਨਾ। ਆਪਾਂ ਜਿਹੜਾ ਹੋਲ ਦੇਖ ਕੇ ਨਾ, ਅੰਦਰ ਸ਼ੀਸ਼ਾ ਦੇਖੋ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ ਸ਼ੀਸ਼ਾ ਟੁੱਟਿਆ ਹੋਇਆ ਵਾ। ਸ਼ਟਰ ਤੇ ਦੇਖੋ ਤੁਸੀਂ, ਸ਼ਟਰ ਤੇ ਗੋਲੀ ਦੇ ਨਿਸ਼ਾਨ, ਪੰਜ ਛੇ ਗੋਲੀ ਦੇ ਨਿਸ਼ਾਨ ਵੱਜੇ ਹੋਏ ਨੇ। ਤੇ ਮੇਰੇ ਹਿਸਾਬ ਨਾਲ ਪੰਜ ਕਾਲ ਮੈਨੂੰ 6 ਤੋਂ 7 ਮਹੀਨੇ ਪਹਿਲਾਂ ਆਈ ਸੀ, ਉਸ ਤੋਂ ਮਹੀਨਾ 3-4 ਮਹੀਨੇ ਪਹਿਲਾਂ ਵੀ ਆਈ ਸੀ। ਥ੍ਰੈਟ ਕਾਲਸ ਤੁਹਾਨੂੰ ਪਤਾ ਦਿੱਤੀ ਸੀ ਉਹਨਾਂ ਨੇ।
ਪੈਸੇ ਮੰਗੇ ਗਏ ਤੁਹਾਡੇ ਕੋਲ?
ਉਹ ਮੇਰੇ ਕੋਲ ਉਹਨਾਂ ਨੇ 20 ਲੱਖ ਬੋਲਿਆ ਸੀ ਮੈਨੂੰ ਕਿ 20 ਲੱਖ ਸਾਨੂੰ ਦੇ ਦਿਓ, ਪਰ ਮੈਂ ਤੇ ਇਗਨੋਰ ਕਰਤਾ ਕਿਉਂਕਿ ਮੈਂ ਬਲੌਕ ਕਰਤਾ ਇਹ ਨੰਬਰ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੋਈ ਵੀ ਜਿਹੜੀ ਕਾਲ ਨਹੀਂ ਸੀ ਲਈਆਂ। ਬਾਅਦ ਚ ਪੁਰਤਗਾਲ ਦਾ ਨੰਬਰ ਸੀ ਸ਼ੋ ਹੋ ਰਿਹਾ ਜਿੱਥੋਂ ਮੈਨੂੰ ਕਾਲਸ ਆਈ ਸੀ।
ਕਿਸ ਕਿਸ ਬਿਹਾਫ ਤੇ ਤੁਹਾਡੇ ਕੋਲ ਪੈਸੇ ਮੰਗਦੇ, ਕੀ ਕਹਿੰਦੇ?
ਮੈਨੂੰ ਤਾਂ ਫਿਰੌਤੀ ਮੰਗਦੇ ਸੀਗੇ, ਭਾਈ ਪੈਸੇ ਦਿਓ ਇਦਾਂ, ਤੇ ਸਾਨੂੰ ਕਹਿੰਦੇ ਪੈਸੇ ਕਹਿੰਦੇ ਜਾਂ ਤੇ ਭਾਈ ਆਪ ਸਾਨੂੰ ਜੋ ਗੱਲ ਕਰਦੇ ਆ, ਜੋ ਆਪਾਂ ਮੰਗ ਰਹੇ ਆ ਉਹ ਦੇ ਦਿਓ, ਤੇ ਜਾਂ ਫਿਰ ਤੁਸੀਂ ਆਪਣੀ ਫੈਮਿਲੀ ਦਾ ਦੇਖੋ ਭਾਈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਹਾਲਾਤ ਸਰ ਤੁਹਾਡੇ ਸਾਹਮਣੇ ਹੀ ਹੈ ਕਿ ਅਗਰ ਬੱਸ ਸਟੈਂਡ ਸਾਹਮਣੇ ਹੈ ਸਰ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਪਬਲਿਕ ਪਲੇਸ ਹੈਗੀ ਆ, ਹਰ ਟਾਈਮ ਇੱਥੇ ਲੋਕੀ ਹੁੰਦੇ ਨੇ, ਬਿਲਕੁਲ ਆਪੋਜ਼ਿਟ ਆਫਿਸ ਹੈ, ਹਾਰਡਲੀ 100 ਮੀਟਰ ਦੇ ਉਹ ਵੀ ਹੈ ਨਾ ਕਦਮ ਤੇ ਹੈਗਾ। ਇੰਨੇ ਹਾਲਾਤ ਮਾੜੇ ਨੇ ਕਿ ਤੁਸੀਂ ਸੋਚ ਨਹੀਂ ਸਕਦੇ। ਕੱਲ ਨੂੰ ਮੰਨ ਲਓ ਇਦਾਂ ਕੋਈ ਆਏਗਾ, ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ, ਕਿਸੇ ਦਾ ਪਰਿਵਾਰ, ਕਿਸੇ ਦਾ ਜੀ ਚਲਾ ਜਾਏਗਾ, ਉਹਦੇ ਬੱਚੇ ਦਾ ਕੀ ਹੋਏਗਾ? ਕੱਲ ਨੂੰ ਉਹਦੇ ਬੱਚੇ ਕਿੱਧਰ ਜਾਣਗੇ? ਤੇ ਹਾਲਾਤ ਪੰਜਾਬ ਦੇ ਮਤਲਬ ਜੋ ਇਸ ਟਾਈਮ ਮੈਨੂੰ ਲੱਗ ਰਹੇ ਉਹ ਤੇ ਬਹੁਤ ਬੁਰੇ ਨੇ ਜੀ।
ਥ੍ਰੈਟ ਕਾਲ ਆਈ ਤੁਹਾਨੂੰ, ਉਹਦੀ ਕੋਈ ਕੰਪਲੇਨ ਵਗੈਰਾ ਦਿੱਤੀ ਸੀ ਪਹਿਲਾਂ?
ਕੰਪਲੇਨ ਮੈਂ ਨਹੀਂ ਸੀ ਦਿੱਤੀ ਮੈਨੂੰ, ਕਿਉਂਕਿ ਦੋ ਵਾਰ ਮੈਂ ਐਕਚੁਅਲੀ ਦੇ ਵਿੱਚ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਸੀ। ਮੈਂ ਸੋਚਿਆ ਕੀ ਪਤਾ ਵੈਸੇ ਕਿਸੇ ਨੇ ਕਾਲ ਕੀਤੀ ਹੋਵੇ ਕਿ ਕੋਈ ਮੈਨੂੰ ਮਜ਼ਾਕ ਨਾ ਕਰ ਰਿਹਾ। ਦੁਬਾਰਾ ਫਿਰ ਕਾਲ ਆਈ, ਫਿਰ ਮੈਨੂੰ ਉੱਥੋਂ ਰਿਅਲਾਈਜ਼ ਹੋਇਆ ਕਿ ਨਹੀਂ ਆ, ਪਰ ਮੈਂ ਫਿਰ ਇੱਥੇ ਆਉਣਾ ਥੋੜਾ ਜਿਹਾ ਬੰਦ ਕਰਤਾ ਸੀ ਕਿਉਂਕਿ ਮੈਂ ਇੱਥੇ ਆਫਿਸ ਜ਼ਿਆਦਾ ਨਹੀਂ ਆਉਣਾ ਸਟਾਰਟ।
ਕਿੱਥੇ ਰਹਿੰਦੇ ਹੋ ਤੁਸੀਂ, ਕਿੱਥੇ ਰਹਿੰਦੇ?
ਮੈਂ ਬਾਬਾ ਰਹਿੰਦਾ ਜੀ, ਮੇਰਾ ਘਰ ਇੱਥੇ ਆ ਬਾਬਾ ਫਰੀਦ ਐਵਨਿਊ ਬੈਕ ਸਾਈਡ।
ਪਹਿਲਾਂ ਵੀ ਜੇਲ੍ਹ ਰੋਡ ਤੇ ਗੋਲੀ ਚੱਲੀ ਹੈ ਜੀ।
ਹਾਂਜੀ, ਦੇਖੋ ਤੁਸੀਂ ਦੇਖੋ, ਕੱਲ ਅੱਜ ਡਰ ਬਿਲਕੁਲ ਨਹੀਂ ਹੈਗਾ। ਕੱਲ ਪਰਸੋਂ ਹੀ ਅਜੇ ਉਹਦੀ ਆਪ ਗੋਲੀ ਚੱਲੀ ਆ, ਅੱਜ ਇੱਥੇ ਮਾਰ ਗਿਆ, ਕੱਲ ਕੋਈ ਹੋਰ ਨਿਸ਼ਾਨਾ ਬਣੇਗਾ।
ਸੈਂਟਰ ਦਾ ਕੀ ਨਾਂ ਹੈਗਾ?
ਆ ਜ਼ੈਨਿਥ ਗਾਈਡੈਂਸ ਪ੍ਰਾਈਵੇਟ ਲਿਮਟਿਡ ਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਤੁਸੀਂ?
ਮੈਨੂੰ ਸਰ ਕੰਮ ਕਰਦੇ ਹੋ ਗਏ ਲਗਭਗ 17 18 ਸਾਲ। 17 18 ਸਾਲ ਤੋਂ ਮੈਂ ਗੁਰਦਾਸਪੁਰ ਕੰਮ ਕਰ ਰਿਹਾ। ਅੱਜ ਤੱਕ ਇਸ ਤਰ੍ਹਾਂ ਦਾ ਕੋਈ ਨੌਬਤ ਨਹੀਂ ਸੀ ਆਈ, ਪਰ ਪਹਿਲੀ ਵਾਰ ਵੇਖਿਆ ਕਿ ਇਹ ਪਿਛਲੇ 1-2 ਸਾਲ ਦੇ ਵਿੱਚ ਵਿੱਚ ਜਿਹੜਾ ਇਸ ਤਰ੍ਹਾਂ ਹੋ ਰਿਹਾ।
ਤੁਹਾਨੂੰ ਕਿਸੇ ਦੇ ਸ਼ੱਕ ਸ਼ੁੱਕ ਹੈਗਾ ਕਿਸੇ ਦੇ?
ਦੇਖੋ, ਸ਼ੱਕ ਤੁਹਾਨੂੰ ਪਤਾ ਹੁਣ ਸ਼ੱਕ ਕਿ ਆਪਾਂ ਇਸ ਤਰ੍ਹਾਂ ਦਾ ਮੈਂ ਕਹਿ ਨਹੀਂ ਸਕਦਾ ਕਿ ਮੈਨੂੰ ਕਿਸੇ ਤੇ ਸ਼ੱਕ ਹੈ, ਨਾ ਹੀ ਮੈਨੂੰ ਕੋਈ ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਹੈ। ਮੰਗ ਤੇ ਪ੍ਰਸ਼ਾਸਨ ਤੋਂ ਇਹ ਕਰਦਾ ਭਾਈ ਕਾਰਵਾਈ ਹੋਣੀ ਚਾਹੀਦੀ ਹੈ। ਅੱਧਾ ਦੀ ਅਗਰ ਕਾਰਵਾਈ ਨਹੀਂ ਹੁੰਦੀ ਤੇ ਕੱਲ ਨੂੰ ਫਿਰ ਅੱਜ ਆਪਾਂ ਨਿਸ਼ਾਨਾ ਬਣਿਆ, ਕੱਲ ਕੋਈ ਹੋਰ ਨਿਸ਼ਾਨਾ ਬਣੇਗਾ ਤੇ ਪ੍ਰੋਬਲਮ ਤਾਂ ਹੋਏਗੀ।
ਮਹੀਨੇ ਪਹਿਲਾਂ ਆਈ ਹੈ, ਉਸ ਤੋਂ ਬਾਅਦ?
6-7 ਮਹੀਨੇ ਪਹਿਲਾਂ, ਉਹਦੇ ਬਾਅਦ ਮੈਂ ਫੋਨ ਹੀ ਨਹੀਂ ਚੁੱਕਦਾ। ਮੈਂ ਅਨਨੋਨ ਨੰਬਰ ਕੋਈ ਵੀ ਫੋਨ ਨਹੀਂ ਚੁੱਕਦਾ, ਕਿਸੇ ਤਰ੍ਹਾਂ ਦਾ ਵੀ ਫੋਨ ਨਹੀਂ ਚੁੱਕਦਾ। WhatsApp ਕਾਲ ਮੈਂ ਕੋਈ ਵੀ ਅਟੈਂਡ ਨਹੀਂ।